ਇੱਥੇ ਹਾਲਾਤ ਕੀ ਨੇ ਸਾਹਿਬ? ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਭਾਰਤੀ ਜਨਤਾ ਪਾਰਟੀ ਨਾ ਆ 26 26 ਚ ਕੁਝ ਨਾ ਕਰੇ, ਵੈਸੇ ਕਰੇਗੀ ਉਹ, ਮੈਨੂੰ ਲੱਗਦਾ ਇਦਾਂ ਹੀ ਕਰੇਗੀ, ਕੁਝ ਨਾ ਕਰੇ, ਇਹਨਾਂ ਦੇ 2-4 ਬੰਦੇ ਚੁੱਕ ਕੇ ਅੰਦਰ ਮਾਰਤੇ ਨਾ, ਪੰਜਾਬੀਆਂ ਦਾ ਸੀਨਾ ਠਰ ਜਾਣਾ ਕਿ ਯਾਰ ਤੁਸੀਂ ਤੇ ਸਾਡੀਆਂ ਕੁੜੀਆਂ ਤੇ ਮੁਕੱਦਮੇ ਕਰਤੇ, ਤੁਸੀਂ ਤੇ ਸਾਡੀਆਂ ਕੁੜੀਆਂ ਤੋਂ, ਔਰਤਾਂ ਤੋਂ ਕਾਗਜ਼ ਖੋਹ ਲਏ, ਤਾਂ ਉਸ ਸੂਰਤ 'ਚ ਫਾਇਦਾ ਕਿਹਨੂੰ ਹੋਏਗਾ?
ਹੂੰ ਹੂੰ ਜੀ। ਹੂੰ
ਰਸਤਾ ਕਿਹਦੇ ਲਈ ਖੋਲ ਰਹੇ ਹੋ ਤੁਸੀਂ?
ਬਿਲਕੁਲ, ਇੱਕ ਪਾਸੇ ਹੀ ਕਹਿ ਲਓ ਫਾਇਦਾ ਹੋ ਰਿਹਾ
ਮੈਂ ਦੂਰ ਦੀ ਗੱਲ ਕਰ ਰਿਹਾ, ਹਾਂਜੀ ਦੂਰ ਦੀ ਗੱਲ ਕਰ ਰਿਹਾ ਮੈਂ ਕਿ ਕੱਲ ਨੂੰ ਇਦਾਂ ਹੋਏਗਾ ਤਾਂ ਇੰਨਾ ਗੁੱਸਾ ਹੁੰਦਾ ਕਿਸੇ ਧਿਰ ਵਿਰੁੱਧ, ਤਾਂ ਫਿਰ ਅਗਲਾ ਕਹਿੰਦਾ ਯਾਰ ਘੱਟੋ ਘੱਟ ਆਹ ਕੰਮ ਤੇ ਨਾ ਚੰਗਾ ਕੀਤਾ।
ਜੀ। ਹੂੰ
ਕਰਨਾ ਤੇ ਉਹਨਾਂ ਨੇ ਵੀ ਸਾਡੇ ਪੰਜਾਬ ਲਈ ਕੀ ਆ, ਪਰ ਘੱਟੋ ਘੱਟ ਇੱਕ ਮੌਕੇ ਤੇ ਅੱਖਾਂ ਠਾਰ ਦਿੰਦੀ ਹੈ ਧਿਰ। ਜੀ ਕਰੋ ਗੱਲ ਹੁਣ।
ਜੀ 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 ਬਿਲਕੁਲ ਮਿੰਟੂ ਜੀ, ਬਹੁਤ ਸਾਰੇ ਦੋਸਤ ਜੁੜੇ ਨੇ ਜੀ, ਮੈਂ ਕਮੈਂਟ ਮੋਟੇ ਮੋਟੇ ਸ਼ਾਮਲ ਕਰਦਾ ਦੋਸਤਾਂ ਦੇ। ਖੈਰ ਸਵਾਗਤ ਸਾਰੇ ਦੋਸਤਾਂ ਦਾ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਰਿਆਂ ਦਾ। ਪ੍ਰੋਗਰਾਮ ਨੂੰ ਸ਼ੇਅਰ ਕਰਦੇ ਚੱਲੋ, ਕਮੈਂਟ ਤੁਹਾਡੇ ਮੈਂ ਸ਼ੇਅਰ ਕਰਦਾ ਤੁਹਾਡੇ ਨਾਲ ਹੀ। ਰਾਜੀਵ ਕੁਮਾਰ ਜੀ ਕਹਿ ਰਹੇ ਨੇ ਕਿ ਪੁਲਿਸ ਦੀ ਭਰਤੀ ਜਿਹੜੀ ਅਕਾਲੀ ਦਲ ਦੇ ਟਾਈਮ ਦੇ ਵਿੱਚ ਹੋਈ ਸੀ, ਕਹਿੰਦੇ ਪ੍ਰਮੋਸ਼ਨਾਂ ਵੀ ਮਿਲੀਆਂ, ਇਸੇ ਕਰਕੇ ਲਿੰਕ ਜਿਹੜੇ ਆ ਸੁਖਬੀਰ ਬਾਦਲ ਹੋਰਾਂ ਦੇ, ਮਜੀਠੀਆ ਸਾਹਿਬ ਹੋਰਾਂ ਦੇ ਹੈਗੇ ਨੇ ਉੱਥੇ। ਤੇ ਰਾਜ ਕੁਮਾਰ ਜੀ ਦੱਸ ਰਹੇ ਕਿ ਸਕੂਲ ਦੀ ਕੰਧ ਤੋੜ ਕੇ ਕਹਿੰਦੇ ਉਸ ਟਾਈਮ ਅਕਾਲੀਆਂ ਨੂੰ ਬਾਹਰ ਕੱਢਿਆ ਸੀ ਤੇ ਕੁਛ ਦੇ ਗੋਲੀ ਵੀ ਲੱਗ ਗਈ ਸੀ, ਇਹ ਹਰਦੇਵ ਜੀ ਦੱਸ ਰਹੇ ਨੇ।
ਬਿਲਕੁਲ ਬਹੁਤ ਵੱਡੀ ਗੱਲ, ਇਹ ਆਪਣੇ ਏਰੀਏ ਦੇ ਹੋਣਗੇ ਜਾਂ ਇਹਨਾਂ ਨੇ ਖਬਰਾਂ ਪੜ੍ਹੀਆਂ ਹੋਣਗੀਆਂ। ਮਾਨਾ ਹਿੰਸਾ ਅੱਜ ਵੀ ਤੁਸੀਂ ਭਰੋਗੇ ਨਾ, ਮਾਨਾ ਵਿਲੇਜ ਵਾਇਲੈਂਸ, ਠੀਕ ਹੈ ਨਾ ਜੀ, ਤਾਂ ਉਹ ਤੁਹਾਨੂੰ ਸਭ ਖਬਰਾਂ ਨਿਕਲ ਆਉਣਗੀਆਂ।
ਹੂੰ ਜੀ। ਹੂੰ
ਉਹ ਗੱਡੀਆਂ ਸੜੀਆਂ, ਅਸੀਂ ਫੋਟੋਆਂ ਖਿੱਚੀਆਂ ਜਾ ਕੇ, ਉਦੋਂ ਹੀ ਹੁੰਦਾ ਨਹੀਂ ਸੀਗਾ, ਨਹੀਂ ਤਾਂ ਮੈਂ ਤੁਹਾਨੂੰ ਵੀਡੀਓ ਦਿਖਾਉਂਦਾ।
ਜੀ।
ਉਦੋਂ ਵੀਡੀਓ ਦਾ ਯੁੱਗ ਨਹੀਂ ਸੀ ਸਾਡੇ ਕੋਲ, ਸਟਿਲ ਕੈਮਰੇ ਹੁੰਦੇ ਸੀ ਪੱਤਰਕਾਰਾਂ ਕੋਲੇ, ਤਾਂ ਉਹ ਫੋਟੋਆਂ ਲੱਗੀਆਂ ਸੀਗੀਆਂ, ਗੱਡੀਆਂ ਸਾੜ ਦਿੱਤੀਆਂ ਸੀ, ਰਾਖ ਕਰ ਦਿੱਤੀਆਂ ਸੀਗੀਆਂ।
ਹੂੰ
ਤਾਂ ਉਹ ਪਹਿਲਾ ਐਸਾ ਭੇੜ ਸੀ ਜਿੱਥੇ ਅਕਾਲੀਆਂ ਨੂੰ ਮੂੰਹ ਦੀ ਖਾਣੀ ਪਈ ਸੀ ਸਿੱਧ ਮਸਿੱਧੀ। ਔਰ ਉਹ ਪਿੰਡ ਬਾਦਲ ਤੋਂ ਸਿਰਫ 2-3 ਕਿਲੋਮੀਟਰ ਦੂਰ ਹੈ।
ਜੀ।
ਔਰ ਜਿਹੜਾ ਮਾਰਚ ਕੀਤਾ ਸੀ ਜਗਮੀਤ ਬਰਾੜ ਨੇ, ਅਸੀਂ ਪੈਦਲ ਚੱਲ ਕੇ ਉਸ ਸਾਰੇ ਮਾਰਚ ਨੂੰ ਕਵਰ ਕੀਤਾ ਸੀਗਾ।
ਹੂੰ ਜੀ ਮਿੰਟੂ ਜੀ।
ਹਾਂਜੀ
ਜੀ ਗ੍ਰੈਪੀ ਜੀ ਕਹਿ ਰਹੇ ਨੇ ਕਿ ਬਈ ਮਜੀਠੀਆ ਤੋਂ ਬਿਨਾਂ ਵੀ ਕਹਿੰਦੇ ਸੁਖਬੀਰ ਬਾਦਲ ਨੇ ਨੈਟਵਰਕ ਆਪਦਾ ਪੂਰਾ ਕਾਇਮ ਰੱਖਿਆ ਹੋਇਆ।
ਹਾਂਜੀ ਹਾਂਜੀ।
ਤੇ ਬਹੁਤ ਸ਼ੁਕਰੀਆ ਜੀ ਅਪੂ ਸਿੱਧੂ ਸਾਹਿਬ, ਤੁਹਾਡਾ ਵੀ ਸ਼ੁਕਰੀਆ ਜੀ। ਤਜਿੰਦਰ ਜੀ, ਬੇਅੰਤ ਸਿੱਧੂ ਜੀ, ਬੇਅੰਤ ਸੰਧੂ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ, ਸਾਰਿਆਂ ਦਾ ਧੰਨਵਾਦ ਤੁਹਾਡਾ ਸਾਰੇ ਦੋਸਤਾਂ ਦਾ। ਤੇ ਇੱਕ ਢਿੱਲੋਂ ਸਾਹਿਬ ਨੇ ਲਿਖਿਆ ਹੋਇਆ ਕਿ ਜਲਾਲੇ ਪਾਤਸ਼ਾਹੀ ਹੋ ਜਾਂ ਜਮਹੂਰੀ ਤਮਾਸ਼ਾ, ਜੁਦਾ ਹੋਤੀ ਹੈ ਸਿਆਸਤ ਸੇ ਤੋ ਬਣ ਜਾਤੀ ਹੈ ਚੰਗੇਜ਼ੀ। ਚੰਗੇਜ਼ ਖਾਂ ਸ਼ਾਇਦ ਉਸੇ ਚੰਗੇਜ਼ੀ ਨੂੰ, ਉਸੇ ਦੇ ਰਾਜ ਨੂੰ ਇਹ ਦਰਸਾ ਰਹੇ ਨੇ।
ਚੰਗੇਜ਼ ਯਾਰ ਪਤਾ ਨਹੀਂ ਕਿਉਂ ਮੈਨੂੰ ਤਾਂ ਸਮਝ ਨਹੀਂ ਆਉਂਦੀ, ਐਡਾ ਯਾਰ ਕੰਮ ਖਰਾਬ ਹੈ, ਐਡਾ ਕੰਮ ਖਰਾਬ ਹੈ।
ਹੂੰ
ਇੱਕ ਵਿਧਾਇਕ ਦਿਲ ਕੱਢ ਸਕਦਾ ਯਾਰ, ਵੋਟਰ ਫੈਸਲਾ ਕਰਨਗੇ।
ਜੀ।
ਇੱਕ ਮੰਤਰੀ ਇਹ ਕਹਿ ਸਕਦੇ ਕਿ ਹਾਂ ਕੋਈ ਗੱਲ ਨਹੀਂ ਹੈ। ਤੁਸੀਂ ਇਹ ਦੇਖ ਲਓ ਪੰਚਾਇਤੀ ਚੋਣਾਂ 'ਚ ਵੀ ਆਪਣੇ ਇੱਥੇ ਸਹੀ ਰਿਹਾ ਕੰਮ, ਇਹ ਤੁਸੀਂ ਮੇਰੀ ਗੱਲ ਉਦੋਂ ਵੀ ਮੈਂ ਕੀਤੀ ਸੀ ਨਾ ਕਿ ਆਪਣੇ ਯਾਰ ਠੀਕ ਇੱਥੇ ਅਕਾਲੀ ਜਾਂ ਕਾਂਗਰਸੀ ਜਾਂ ਆਮ ਆਦਮੀ ਪਾਰਟੀ ਵਾਲੇ ਧਿਰਾਂ ਵੀ ਬਰੋਬਰ ਨੇ ਲਗਭਗ, ਤੇ ਲੀਡਰ ਵੀ ਕੋਈ ਜ਼ਿਆਦਾ ਚੜੋਖਤੀ ਨਹੀਂ ਕਰਦੇ।
ਹੂੰ ਜੀ। ਹੂੰ ਹੂੰ
ਚਲੋ ਕੰਮਾਂ ਚ ਆਲੋਚਨਾ, ਨੀਤੀਆਂ ਚ ਆਲੋਚਨਾ ਹੁੰਦੀ ਰਹਿੰਦੀ ਆ।
ਉਹ ਤੇ ਚਲੋ ਸਿਆਸਤ ਦਾ ਇੱਕ ਪਾਰਟ ਹੈ, ਹਿੱਸਾ ਹੈ ਇੱਕ।
ਆਪਣੇ ਸ਼ਹਿਰ ਦੇ ਦੋ ਮੰਤਰੀ ਆ, ਚੋਣ ਤਾਂ ਉਹ ਵੀ ਕਰਵਾ ਸਕਦੇ ਆ, ਪਰ ਆਪਣੇ ਇੱਥੇ ਸ਼ਹਿਰ 'ਚ ਅੱਜ ਵੀ ਮੈਨੂੰ, ਆਪਣੇ ਜ਼ਿਲ੍ਹੇ 'ਚ ਨਹੀਂ ਮੈਨੂੰ ਲੱਗਦਾ ਕਿ ਕੋਈ ਐਡਾ ਵੱਡਾ ਵਿਵਾਦ ਹੋਇਆ ਹੁਣ ਤੱਕ ਆ 2-3 ਦਿਨਾਂ ਦੇ ਵਿੱਚ ਕਾਗਜ਼ਾਂ ਨੂੰ ਲੈ ਕੇ, ਵੀ ਸਾਰੀਆਂ ਧਿਰਾਂ ਨੂੰ ਪਤਾ ਬਰੋਬਰ, ਕੱਲ੍ਹ ਨੂੰ ਕੋਈ ਹੋਰ ਆ ਜਾਏਗਾ ਉਹ ਕਰੇਗਾ ਚੜੋ ਖਤੀ।
ਜੀ। ਹੂੰ ਜੀ। ਹੂੰ
ਠੀਕ ਹੈ ਨਾ ਜੀ। ਤੁਸੀਂ ਬਲਜੀਤ ਕੌਰ ਦਾ ਦੇਖ ਲਓ, ਮੰਤਰੀ ਸਾਹਿਬਾਂ ਦਾ, ਜਾਂ ਖੁੱਡੀਆਂ ਸਾਹਿਬ, ਜਾਂ ਰਾਜਾ ਵੜਿੰਗ, ਸੁਖਬੀਰ ਬਾਦਲ ਹੋਰੀ, ਇਹਨਾਂ ਦੇ ਵੀ ਤੇ ਨੈਟਵਰਕ ਨੇ ਪੂਰੇ ਇਸ ਜ਼ਿਲ੍ਹੇ ਦੇ ਵਿੱਚ, ਸਾਰੇ ਇੱਥੋਂ ਦੇ ਆ, ਪਰ ਇੱਥੇ ਕੰਮ ਸਮੂਥਲੀ ਚੱਲ ਰਿਹਾ।
ਹੂੰ ਜੀ ਜੀ। ਹੂੰ
ਠੀਕ ਹੈ, ਪੰਚਾਇਤੀ ਚੋਣਾਂ 'ਚ ਵੀ ਇੱਥੇ ਬਹੁਤ ਘੱਟ ਆਪਾਂ ਰੌਲਾ ਦੇਖਿਆ, ਕਿਤੇ ਭਾਵੇਂ ਕਿਸੇ ਖਾਸ ਥਾਂ ਤੇ ਹੋਇਆ ਹੋਵੇ, ਮੈਨੂੰ ਨਹੀਂ ਲੱਗਦਾ ਕਿ ਨਹੀਂ ਤਾਂ ਹਰੇਕ ਜ਼ਿਲ੍ਹੇ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਖਬਰਾਂ ਨੇ। ਜੇ ਇਹ ਲੋਕ ਕਰ ਸਕਦੇ ਨੇ ਯਾਰ ਕਿਸੇ ਜ਼ਿਲ੍ਹੇ 'ਚ, ਕਿਸੇ ਆਪਣੇ ਹਲਕੇ 'ਚ, ਤਾਂ ਸਰਕਾਰ ਕਿਉਂ ਨਹੀਂ ਸੀ ਕਰਵਾ ਸਕਦੀ?
ਹੂੰ ਜੀ। ਹੂੰ
ਯਾਨੀ ਇਹਦਾ ਮਤਲਬ ਇਹ ਹੈ ਕਿ ਮਿੱਥ ਕੇ ਸਭ ਕੁਝ ਕਰਵਾਇਆ ਜਾਂਦਾ ਹੈ।
ਜੀ।
ਇਹ ਬਿਲਕੁਲ ਇਦਾਂ ਹੈ ਕਿ ਜਿੱਦਾਂ ਆਪਾਂ ਦੇਖਦੇ ਹਾਂ ਕਿ ਕੋਈ ਧਾੜ ਵੀ ਜਾਂਦਾ ਹੈ, ਜਾਂ ਕੋਈ ਲੁੱਟ ਕਰਨ ਜਾਂਦਾ ਹੈ, ਜਾਂ ਕੋਈ ਹੋਰ ਇਸ ਤਰ੍ਹਾਂ ਦੀ ਘਟਨਾ ਨੂੰ ਅੰਜਾਮ ਦੇਣ ਜਾਂਦਾ ਹੈ, ਜਿਵੇਂ ਉਹ ਪਹਿਲਾਂ ਵਿਉਂਤਦਾ ਹੈ ਕਿ ਕਿੱਦਾਂ ਜਾਣਾ ਹੈ, ਕਿੰਨੇ ਵਜੇ ਜਾਣਾ ਹੈ, ਕਿਹੜੇ ਨੇ ਕਿੱਥੇ ਖਲੋਣਾ ਹੈ, ਕਿਵੇਂ ਸੰਨ ਲਾਉਣਾ ਹੈ, ਕੀ ਕਰਨਾ ਹੈ, ਉਹ ਮਤਲਬ ਕਿ ਸਾਰਾ ਕੁਝ ਸਿਸਟਮ ਦੇ ਵਿੱਚ ਵਿਉਂਤ ਕੇ ਕੀਤਾ ਜਾ ਰਿਹਾ।
ਹੂੰ ਹਾਂ ਬਿਲਕੁਲ। ਹੂੰ ਜੀ।
ਤੇ ਸਾਫ਼ ਹੈ ਨਾ ਕਿ ਜੇ ਨਹੀਂ ਤਾਂ ਬਹੁਤ ਸਾਰੇ ਲੀਡਰ ਕਰਵਾ ਰਹੇ ਨੇ ਆਪੋ ਆਪਣੇ ਹਲਕੇ ਦੇ ਵਿੱਚ।
ਹੂੰ
ਇਹਨਾਂ ਦੇ ਬੰਦੇ ਆ ਜਿਹੜੇ ਕਹਿ ਰਹੇ ਕਿ ਕੋਈ ਗੱਲ ਨਹੀਂ ਯਾਰ, ਖੁੱਲ੍ਹ ਕੇ ਖੇਡਣ ਦਿਓ, ਲੱਗ ਜੂ ਪਤਾ ਕੌਣ ਕਿੰਨੇ ਪਾਣੀ 'ਚ ਹੈ।
ਹੂੰ ਪਰ ਉਹ ਬਹੁਤ ਘੱਟ ਨੇ, ਉਹਨਾਂ ਦੀ ਪ੍ਰਤੀਸ਼ਤਤਾ, ਉਹਨਾਂ ਦੀ ਫੀਸਦੀ ਬਹੁਤ ਘੱਟ ਹੈ।
ਦਮ ਹੋਣਾ ਚਾਹੀਦਾ ਨਾ ਸਰ। ਚਲੋ ਜਿੰਨੇ ਵੀ ਹੈਗੇ ਆ ਉਹਨਾਂ ਨੂੰ ਅਸੀਂ ਬਈ ਸਲਾਮ ਵੀ ਕਰਦੇ ਆ, ਚਾਹੇ ਉਹ ਆਮ ਆਦਮੀ ਪਾਰਟੀ ਦੇ, ਚਾਹੇ ਦੂਜੇ ਵੀ ਸੱਤਾਧਾਰੀ ਕਿਤੇ ਰਹੇ ਨੇ ਜਾਂ ਰਹਿਣਗੇ, ਜੋ ਉਹ ਇਦਾਂ ਦਾ ਕੰਮ ਕਰਦੇ, ਅਸੀਂ ਤੇ ਕਹਿੰਦੇ ਕਿ ਯਾਰ ਵੈਸੇ ਤੇ ਇੰਡੀਆ ਦੇ ਵਿੱਚ ਮੈਂ ਤੁਹਾਨੂੰ ਕੱਲ ਵੀ ਕਿਹਾ ਸੀਗਾ, ਨਿਰਪੱਖ ਚੋਣ ਇੱਕ ਸੁਪਨਾ, ਤੂੰ ਸੁਪਨਾ ਹੋਗੀ ਪਾ ਲਈਏ, ਕਰਤਾਰ ਰਮਲੇ ਦੀ ਕੈਸਟ ਦਾ ਨਾਮ ਸੀਗਾ ਇਹ, ਤੇ ਸੁਪਨਾ ਹੀ ਹੋ ਗਈ ਪਾ ਲਈਏ ਬਸ।
ਹੂੰ, ਉਹਨਾਂ ਦੀ ਮੁਬਾਰਕ ਵੀ ਹੈ ਬਿਲਕੁਲ। ਜੀ। <laughs> ਜੀ ਬਿਲਕੁਲ। ਹੂੰ
ਹੁਣ ਤਾਂ ਮਤਲਬ ਕਿ ਨਿਰਪੱਖ ਚੋਣ ਸੁਪਨਾ ਹੀ ਹੋ ਗਈ। ਉਧਰ ਗਿਆਨੇਸ਼ ਲੈ ਕੇ ਬਹਿ ਗਿਆ, ਉਧਰੋਂ ਇੱਧਰ ਸਾਡੇ ਇੱਥੇ ਦੇ ਸੂਬੇ ਦੇ ਅਧਿਕਾਰੀ ਲੈ ਕੇ ਬਹਿ ਗਏ ਨੇ।
ਜੀ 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 ਮਿੰਟੂ ਜੀ, ਕੱਲ੍ਹ ਨਾ ਦੋਸਤ ਕੱਲ੍ਹ ਵੀ ਪੁੱਛ ਰਹੇ ਸੀਗੇ ਤੇ ਅੱਜ ਵੀ ਕਾਫੀ ਸਾਰੇ ਦੋਸਤ ਦੱਸ ਰਹੇ ਸੀਗੇ ਕਿ ਸੁਖਬੀਰ ਬਾਦਲ ਸਾਹਿਬ ਪੱਟੀ ਦੇ ਵਿੱਚ ਜਦੋਂ ਉਮੀਦਵਾਰ ਉਹਨਾਂ ਦੇ ਕਾਗਜ਼ ਭਰ ਰਹੇ ਸੀ ਤੇ ਨਾਲ ਹੀ ਸੀ, ਨਾਲ ਨਾਲ ਤੁਰੇ ਫਿਰਦੇ। ਮੈਨੂੰ ਲੱਗਦਾ ਕਿ ਸਾਰੀਆਂ ਚੀਜ਼ਾਂ ਦਾ ਜਿਵੇਂ ਵੈਸੇ ਤੇ ਤੁਸੀਂ ਦੱਸ ਹੀ ਚੁੱਕੇ ਹੋ ਕਿ ਫਾਇਦਾ ਉਹਨਾਂ ਨੂੰ ਬਹੁਤ ਹੋ ਰਿਹਾ, ਮੌਕੇ ਦਾ ਤੇ ਹੋ ਰਿਹਾ, ਇਨ ਫਿਊਚਰ ਭਵਿੱਖ ਦੇ ਵਿੱਚ ਕੀ ਹੋਣਾ ਚਲੋ ਉਹ ਤੇ ਆਪਾਂ ਨੂੰ ਦੇਖਣਾ ਪਏਗਾ, ਪਰ ਪੱਟੀ ਦੇ ਵਿੱਚ ਉਹਨਾਂ ਦਾ ਨਾਲ ਹੋਣਾ ਵੀ ਇਹ ਦਰਸਾ ਰਿਹਾ ਕਿ ਬਾਈ ਅਸੀਂ ਹੁਣ ਖੁੱਲ੍ਹ ਕੇ ਤੇ ਪੂਰੇ ਜ਼ੋਰ ਸ਼ੋਰ ਨਾਲ।
ਹਾਂਜੀ, ਉਹ ਚੀਜ਼ਾਂ ਹੁੰਦੀਆਂ ਨੇ। ਮੈਂ ਦੇਖੋ ਪਬਲਿਕ ਪਰਸੈਪਸ਼ਨ ਦੀ ਗੱਲ ਕਰ ਰਿਹਾ ਸਾਹਿਬ ਕਿ ਇਹ ਪਬਲਿਕ ਪਰਸੈਪਸ਼ਨ ਇਸ ਤਰ੍ਹਾਂ ਹੀ ਬਣਦੀ ਆ।
ਜੀ।
ਠੀਕ ਆ, ਰਾਜਾ ਵੜਿੰਗ ਦਾ ਮੈਂ ਤੁਹਾਨੂੰ ਦੱਸਦਾ ਉਹਨਾਂ ਦਾ ਸਿਆਸੀ ਕੈਰੀਅਰ ਕਿਉਂ ਚਮਕਿਆ ਸੀਗਾ, ਕਿਉਂਕਿ ਉਹਦੀ ਆਵਾਜ਼ ਸੀ ਕਿ ਉਹ ਬੰਦਾ ਬੰਦਿਆਂ ਦੇ ਵਿੱਚ ਖੜਦਾ ਜਾ ਕੇ।
ਹੂੰ
ਠੀਕ ਹੈ ਜੀ।
Sukhbir Singh Badal ਦਾ ਅੱਜ ਕਿਉਂ ਬਦਲ ਰਿਹਾ ਕੰਮ ਕਾਰ ਕਰਨ ਦਾ ਜਿਹੜਾ ਢੰਗ ਹੈ, ਲੋਕਾਂ ਨੂੰ ਕਿਉਂ ਛੂ ਰਿਹਾ ਕਿ ਬੰਦਾ ਯਾਰ ਆਪਦੇ ਬੰਦਿਆਂ ਨਾਲ ਖੜ ਰਿਹਾ।
ਜੀ।
ਇਹਨਾਂ ਦੇ ਬੰਦੇ ਤੁਸੀਂ ਦੇਖ ਲਓ ਕਿੰਨੇ ਆ ਜਿਹੜੇ ਵਕਤ ਪਿਆ, ਜਿਨ੍ਹਾਂ ਤੇ ਮੁਸੀਬਤ ਪਈ ਤੇ ਨਾਲ ਉਹ ਰੋਂਦੇ ਰੋਂਦੇ ਵੀਡੀਓ ਪਾਉਂਦੇ ਰਹੇ।
ਹੂੰ ਹੂੰ
ਠੀਕ ਹੈ ਨਾ ਜੀ? ਤਾਂ ਮਤਲਬ ਕਿ ਇਹ ਕੇਜਰੀਵਾਲ ਸਾਹਿਬ ਦੀ ਬਣਾਈ ਜਿਹੜੀ ਆਪਣੀ ਮੂੰਹ ਬੋਲੀ ਭੈਣ ਸੀ, ਉਹ ਰੁਲਦੀ ਰਹੀ ਆ। ਤਾਂ ਫਿਰ ਇਹਨਾਂ ਚੀਜ਼ਾਂ ਦਾ ਪਬਲਿਕ ਪਰਸੈਪਸ਼ਨ ਤੇ ਫਰਕ ਪੈਂਦਾ ਹੈ।
ਜੀ।
ਸੁਖਮ ਸਾਹਿਬ, ਲੀਡਰ ਉਹੀ ਹੈ ਜੋ ਲੋਕਾਂ ਦੇ ਵਿੱਚ ਹੈ, ਲੋਕਾਂ ਦੇ ਦਿਲਾਂ ਦੇ ਵਿੱਚ ਹੈ।
ਹੂੰ
ਸਿਆਸਤ ਸੱਤਾ ਦੇ ਵਿੱਚ ਸਦਾ ਨਹੀਂ ਰਹਿੰਦੀ, ਉਹ ਚਾਹੇ ਵਿਰੋਧੀ ਧਿਰ 'ਚ ਹੈ ਚਾਹੇ ਸੱਤਾ 'ਚ ਹੈ।
ਜੀ।
ਜੇ ਉਹ ਲੋਕਾਂ 'ਚ ਹੈ, ਲੋਕਾਂ ਦੇ ਦਿਲਾਂ 'ਚ ਉਹ ਲੀਡਰ ਹੈ। ਜਦੋਂ ਇੱਥੋਂ ਉਹਦੀ ਬੱਤੀ ਬੁਝਣੀ ਸਟਾਰਟ ਹੋ ਗਈ ਨਾ, ਪੱਲੇ ਕੱਖ ਨਹੀਂ, ਕੱਖ ਨਹੀਂ ਉਹ ਪੱਲੇ ਸਰਦੂਲ ਦੇ, ਬਸ ਸਮਝੋ।
ਹੂੰ <laughs> ਜੀ।
ਤਾਂ ਬਾਕੀ ਹੁਣ ਸੁਖਬੀਰ ਬਾਦਲ ਤੇ ਮਾਝੇ 'ਚ ਕਹਿ ਰਹੇ ਤੁਹਾਡਾ ਸਰਪੰਚ ਵੀ ਮੈਂ ਆ, ਵਿਧਾਇਕ ਵੀ ਮੈਂ, ਤੇ ਕਹਿ ਵੀ ਆਪਣੇ ਭਾਈਏ ਦੇ ਇਲਾਕੇ 'ਚ ਆ।
ਹਾਂ ਬਿਲਕੁਲ।
ਹੁਣ ਪਤਾ ਨਹੀਂ ਭਾਈਏ ਨੂੰ ਕਿਹੜਾ ਇਲਾਕਾ ਛੱਡਣਗੇ, ਕੀ ਸਮਝੌਤਾ ਹੋਏਗਾ, ਕੀ ਨਹੀਂ ਹੋਏਗਾ।
ਹੂੰ।
ਬੜੀ ਇੰਟਰਸਟਿੰਗ ਹੈ ਉਹ ਵੀ ਬਿਆਨਬਾਜ਼ੀ ਕਿ ਮੈਂ ਹੀ ਤੁਹਾਡਾ ਵਿਧਾਇਕ ਹਾਂ, ਮੈਂ ਹੀ ਤੁਹਾਡਾ ਬਾਈ ਪਰਵਾਹ ਨਾ ਕਰਿਓ, ਮੈਂ ਖਲੋਤਾ।
ਸਭ ਕੁਛ, ਹਾਂ ਬਿਲਕੁਲ।
ਤਾਂ ਉਹ ਇਹ ਚੀਜ਼ਾਂ ਅਸਰ ਕਰਦੀਆਂ ਨੇ ਜੀ।
ਜੀ ਜੀ, ਚਲੋ ਖੈਰ ਕਾਫੀ ਕੁਝ ਮੈਨੂੰ ਲੱਗਦਾ ਰੌਚਕ ਹੋ ਗਿਆ ਮਿੰਟੂ ਜੀ, ਜਿਹੜੀਆਂ ਚੀਜ਼ਾਂ ਦਾ ਖੈਰ ਇੰਤਜ਼ਾਰ ਵੀ ਹੁੰਦਾ ਕਿ ਵੋਟਾਂ ਵੇਲੇ ਕੀ ਹੁੰਦਾ। ਵੋਟਾਂ ਵੇਲੇ ਖਾਸ ਕਰਕੇ ਬਿਆਨ ਜਿਹੜੇ ਸੁਣਨ ਵਾਲੇ ਹੁੰਦੇ ਨੇ, ਖਾਸ ਕਰਕੇ ਮਾਨ ਸਾਹਿਬ ਨਹੀਂ ਹੈਗੇ, ਜੇ ਮਾਨ ਸਾਹਿਬ ਹੁੰਦੇ ਤੇ ਸ਼ਾਇਦ ਕੁਝ ਰੌਚਕਤਾ ਹੋਰ ਵੀ ਵੱਧ ਜਾਣੀ ਸੀਗੀ। ਤੇ
ਹਾਂ ਨਹੀਂ, ਉਹ ਛੋਟੀਆਂ ਇਲੈਕਸ਼ਨਾਂ 'ਚ ਤੇ ਨਹੀਂ ਪ੍ਰਚਾਰ ਪ੍ਰਚੂਰ ਇਹਨਾਂ ਕਰਦੇ ਸੁਖਮ ਸਾਹਿਬ, ਨਾ ਹੀ ਉਹਨਾਂ ਦਾ ਕਰਨਾ ਮੇਰੇ ਖਿਆਲ ਦੇ ਨਾਲ ਉਹ ਪ੍ਰਸੰਗਕ ਹੈ।
ਜੀ।
ਉਹ ਠੀਕ ਹੈ, ਚੋਣਾਂ ਨੇ ਕਰਾਈ ਉਹ ਸਭ ਕੁਝ ਜਾਂਦੇ ਹੋਣਗੇ ਜਾਂ ਕਰਵਾਈ ਕੋਈ ਹੋਰ ਜਾਂਦਾ ਹੋਊਗਾ, ਪਰ ਮੈਨੂੰ ਲੱਗਦਾ ਕਿ ਜਿਹੜੀਆਂ ਸਥਾਨਕ ਚੋਣਾਂ ਨੇ, ਪੰਚਾਇਤੀ ਚੋਣਾਂ ਨੇ, ਡਾਇਰੈਕਟਲੀ ਇਹਦੇ 'ਚ ਜੇ ਮੁੱਖ ਮੰਤਰੀ ਇਨਵੋਲਵ ਹੋਣ ਤਾਂ ਉਹ ਬਿਲਕੁਲ ਹੀ ਬੇਹੁਦਾ ਜਿਹੀ ਗੱਲ ਹੋ ਜਾਏਗੀ।
ਹੂੰ ਹੂੰ ਚਲੋ
ਵੈਸੇ ਬੇਹੂਦਗੀ ਦੀ ਤਾਂ ਅੱਗੇ ਸਿਆਸਤ ਦੇ ਵਿੱਚ ਕੋਈ ਹੱਦ ਹੈ ਨਹੀਂ।
ਜੀ, ਹੱਦ ਸੇ ਜ਼ਿਆਦਾ ਹੋ ਗਿਆ ਹੈ। ਖੈਰ ਮਿੰਟੂ ਜੀ, ਕੁਛ ਚੀਜ਼ਾਂ ਹੋਰ ਵੀ ਹੱਦ ਤੋਂ ਜ਼ਿਆਦਾ ਹੋ ਜਾਂਦੀਆਂ ਨੇ। ਆਪਾਂ ਥੋੜ੍ਹਾ ਜਿਹਾ ਰਾਜਨੀਤੀ ਤੋਂ ਥੋੜ੍ਹਾ ਜਿਹਾ ਪਾਸੇ ਹਟ ਕੇ ਇੱਕ ਦੋ ਗੱਲਾਂ ਕਰਦੇ ਹਾਂ, ਫਿਰ ਮੁੜ ਆਵਾਂਗੇ ਦੁਬਾਰਾ ਰਾਜਨੀਤੀ, ਕਿਉਂਕਿ ਰਾਜਨੀਤੀ ਦਾ ਤੇ ਸਮਾਂ ਹੈ, ਇੱਥੇ ਲੰਬਾ ਚੌੜਾ ਕੰਮ ਹੈ। ਇੱਕ ਅਫਸਰ ਹੈ, ਕੈਨੇਡਾ ਦਾ ਅਫਸਰ ਹੈ ਸੰਦੀਪ ਸਿੰਘ ਸਿੱਧੂ, ਉਹਨੇ ਇੰਡੀਅਨ ਗਵਰਨਮੈਂਟ 'ਤੇ 9 ਕਰੋੜ ਦਾ ਮਾਣਹਾਨੀ ਦਾ ਕੇਸ ਕੀਤਾ।